ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਚੈਨਲ ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ, ਲਾਈਕ ਐਂਡ ਕਮੈਂਟ ਜ਼ਰੂਰ ਕਰਿਓ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਅੱਜ ਵਾਲੇ ਜਿਹੜੇ ਤੁਹਾਨੂੰ ਅਸੀਂ ਸੂਟ ਦਿਖਾਉਣ ਜਾ ਰਹੇ ਹਾਂਗੇ, ਹੈਗੇ ਨੇਗੇ ਕਾਟਨ ਖਾਦੀ ਦੇ। ਕਾਟਨ ਖਾਦੀ ਲੀਲਨ ਹੈਗੀ, ਇਹ ਪਿਓਰ ਦੇ ਵਿੱਚ ਨੇਗੇ ਬਿਲਕੁਲ ਸਟੱਫ। ਜੇ ਤੁਸੀਂ ਲੈਣਾ ਚਾਹੁੰਦੇ ਹੋਗੇ ਤਾਂ ਆਪਣਾ WhatsApp number ਨੀਚੇ ਮੈਂਸ਼ਨ ਕੀਤਾ ਹੁੰਦਾ ਹੈਗਾ, ਉੱਥੇ ਜਾ ਕੇ ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋਗੇ ਤੇ ਆਪਣਾ ਸੂਟ ਫਾਈਨਲ ਕਰਕੇ ਰਖਵਾ ਸਕਦੇ ਹੋਗੇ। ਜਿਹੜੇ ਆਪਣੇ ਕੋਲੇ ਕੱਪੜੇ ਦੀ ਕੁਆਲਿਟੀ ਹੁੰਦੀ ਹੈਗੀ, ਵਧੀਆ ਵਾਲੀ ਹੁੰਦੀ। ਆਪਾਂ ਮਤਲਬ ਲੋ ਕੁਆਲਿਟੀ ਦਾ ਕੱਪੜਾ ਨਹੀਂ ਲੈ ਕੇ ਆਉਂਦੇ ਹੈਗੇ। ਉਹ ਤੁਹਾਡੇ ਸ਼ਹਿਰਾਂ ਦੇ ਵਿੱਚ ਵਾਧੂ ਮਿਲਦਾ ਹੈਗਾ, ਉੱਥੋਂ ਜਾ ਕੇ ਤੁਸੀਂ ਲੈ ਸਕਦੇ ਹੋਗੇ ਲੋ ਕੁਆਲਿਟੀ ਦਾ, ਕਿਉਂਕਿ ਕੱਲ੍ਹ ਨੂੰ ਕਿਸੇ ਵੀ ਚੀਜ਼ 'ਚ ਲਾਂਭਾ ਆਵੇ ਹੈ ਨਾ, ਫਿਰ ਉਹ ਗੱਲ ਸਹੀ ਨਹੀਂ ਹੈਗੀ। ਨਾਲੇ ਸਾਡੇ ਕੰਮ ਦੇ ਵਿੱਚ ਇਹ ਗੱਲਾਂ ਕਰਕੇ ਵੀ ਰੁਕਾਵਟ ਪੈ ਜਾਂਦੀ ਹੈਗੀ, ਜਦੋਂ ਆਪਾਂ ਚੀਜ਼ ਅਗਲੇ ਨੂੰ ਸਹੀ ਨਹੀਂ ਦਿੰਦੇ ਹੈਗੇ। ਸੋ ਇਸ ਕਰਕੇ ਤੁਸੀਂ 2-400 ਰੁਪਈਆ ਵੱਧ ਲਾ ਦਿਓ ਤਾਂ ਤੁਹਾਡੇ ਕੋਲੇ ਚੀਜ਼ ਵੀ ਬਹੁਤ ਵਧੀਆ ਕੁਆਲਿਟੀ ਦੀ ਆਊਗੀ ਤੇ ਤੁਸੀਂ ਬਾਰ-ਬਾਰ ਸੂਟ ਪਹਿਨ ਸਕਦੇ ਹੋਗੇ। ਪਹਿਲਾ ਰੰਗ ਹੈਗਾ ਜੀ ਹਰਾ। ਇਹਦੇ ਵਿੱਚ ਆਪਣੇ ਕੋਲੇ ਦੋ ਕਲਰ ਅਵੇਲੇਬਲ ਹੈਗੇ ਨੇਗੇ। ਆਲ ਓਵਰ ਸੂਟ ਨੇਗੇ। ਤੁਸੀਂ ਪੈਚ ਵਰਕ ਜਾਂ ਕੁਛ ਵੀ ਜਿੱਦਾਂ ਦਾ ਵੀ ਡਿਜ਼ਾਈਨ ਕਰਵਾਉਣਾ ਚਾਹੁੰਦੇ ਹੋਗੇ ਤਾਂ ਕਰਵਾ ਸਕਦੇ ਹੋਗੇ। ਰੀਵਾ ਦੇ ਨੇਗੇ, ਰੀਵਾ ਬ੍ਰਾਂਡ ਦੀ ਲੀਲਨ ਹੈਗੀ ਇਹ, ਤੇ ਲਾਈਨਿੰਗ ਲੱਗੂਗੀ ਇਹਨਾਂ ਦੇ ਨੀਚੇ, ਤੇ ਲਾਈਨਿੰਗ ਲੱਗ ਕੇ ਬਹੁਤ ਮਤਲਬ ਹੈਵੀ ਨਹੀਂ ਹੁੰਦਾ ਸੂਟ, ਲਾਈਟ weight ਹੀ ਰਹਿੰਦਾ ਗਾ ਤੇ ਕੱਪੜਾ ਬਹੁਤ ਜ਼ਿਆਦਾ ਸੌਫਟ ਹੈਗਾ। ਦੇਖੋ, ਜੋ ਤੁਹਾਨੂੰ ਚੀਜ਼ ਦਿਖਾ ਰਹੇ ਹਾਂਗੇ ਉਹੀ ਤੁਹਾਡੇ ਘਰ ਤੱਕ ਪਹੁੰਚਾਵਾਂਗੇ। ਇਹ ਨਹੀਂ ਹੈਗਾ ਵੀ ਤੁਹਾਨੂੰ ਕੁਛ ਹੋਰ ਦਿਖਾਤਾ ਤੇ ਤੁਹਾਡੇ ਘਰ ਕੋਈ ਚੀਜ਼ ਹੋਰ ਆਈ ਹੈ। ਜਿਹੜੀ ਆਪਣੀ ਮਤਲਬ ਪੇਮੈਂਟ ਆ, ਉਹ ਸਾਰੀ ਔਨਲਾਈਨ ਹੁੰਦੀ ਹੈ। ਤੁਸੀਂ ਜੀਪੇ, ਪੇਟੀਐਮ, ਸਕੈਨਰ ਦੇ ਰਾਹੀਂ ਅਸੀਂ ਤੁਹਾਨੂੰ ਫੋਟੋ ਸ਼ੇਅਰ ਕਰਕੇ ਉੱਦਾਂ ਪਾ ਸਕਦੇ ਹੋਗੇ ਜਾਂ ਸਾਨੂੰ ਮਤਲਬ ਟ੍ਰਾਂਸਫਰ ਕਰ ਸਕਦੇ ਹੋਗੇ ਬੈਂਕ ਦੇ ਵਿੱਚ। ਜਿਹੜੇ ਬਾਹਰਲੇ ਨੇਗੇ, ਉਹ ਆਪਣੇ ਮਨੀਗ੍ਰਾਮ ਰਾਹੀਂ ਮਤਲਬ ਆਪਣੀ ਮਨੀ ਸੈਂਡ ਕਰ ਸਕਦੇ ਨੇਗੇ। ਤੇ ਆਪਾਂ ਕੈਸ਼ ਔਨ ਡਿਲੀਵਰੀ ਨਹੀਂ ਰੱਖੀ ਹੈਗੀ, ਔਨਲਾਈਨ ਪੇਮੈਂਟ ਹੈਗੀ। ਤੇ ਆਪਣਾ ਜਿਹੜੀ ਸਿਟੀ ਹੈਗੀ ਸਮਾਣਾ ਗੀ, ਤੇ ਉਹਦੇ ਨੀਅਰ ਆਪਾਂ ਰਹਿਣ ਵਾਲੇ ਆਂਗੇ। ਤੇ ਕੋਈ ਵੀ ਮੇਰਾ ਭੈਣ ਭਾਈ ਨੇੜੇ, ਮਤਲਬ ਕਈ ਮੈਨੂੰ ਪਹਿਲਾਂ ਮੈਸੇਜ ਆਉਂਦੇ ਹੁੰਦੇ ਸੀ ਵੀ ਅਸੀਂ ਲੈ ਕੇ ਜਾਣੇ ਨੇਗੇ ਕੱਪੜੇ, ਜੇ ਲੈਣਾ ਚਾਹੁੰਦੇ ਤਾਂ ਲਿਜਾ ਸਕਦੇ ਹੋਗੇ। ਪਰ ਜਿਹੜੀ ਮਤਲਬ ਪੇਮੈਂਟ ਹੋਊਗੀ, ਸਾਰੀ ਔਨ ਕੈਸ਼ ਹੋਊਗੀ ਨਾਲ ਦੀ ਨਾਲ। ਕੋਈ ਵੀ ਮਤਲਬ ਇਹ ਨਹੀਂ ਹੋਊਗਾ ਵੀ ਤੁਹਾਨੂੰ ਪੇਮੈਂਟ ਅਸੀਂ ਵੀ ਰੁਕ ਕੇ ਨਹੀਂ ਕਰਨੀ, ਵੀ ਨਾਲ ਦੀ ਨਾਲ ਹੀ ਕਰਕੇ ਜਾਣੀ ਪਊਗੀ। ਤੇ ਦੂਜਾ ਕਲਰ ਇਹਦੇ ਵਿੱਚ ਹੈਗਾ ਗਾ ਮਸਟਰਡ। ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਨੇਗੇ। ਤੇ ਕੁਛ ਕੁ ਇਹਦੇ ਵਿੱਚੋਂ ਆਪਣੇ ਤਿੰਨ ਚਾਰ ਸੂਟ ਸੇਲ ਹੋ ਗਏ ਤੇ ਆਪਾਂ ਤੋਂ ਵੀਡੀਓ ਨਹੀਂ ਬਣੀ ਹੈਗੀ। ਤੇ ਕਲਰ ਸਾਰੇ ਸੋਹਣੇ ਨੇਗੇ। ਇਹਦੇ ਨਾਲ ਦੁਪੱਟਾ ਨਹੀਂ ਹੈਗਾ, ਜੇ ਤੁਸੀਂ ਦੁਪੱਟਾ ਲਗਵਾਉਣਾ ਚਾਹੁੰਦੇ ਹੋਗੇ ਤਾਂ ਲਗਵਾ ਸਕਦੇ ਹੋਗੇ। ਦੇਖੋ, ਕਲਰ ਪ੍ਰਿੰਟਿੰਗ ਇੱਕ ਤੋਂ ਇੱਕ ਹਟ ਕੇ ਨੇਗੇ ਸਾਰੇ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ।
ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਤੇ ਤਾਂ ਕਿ ਤੁਹਾਨੂੰ ਜਿਹੜਾ ਸਟੱਫ ਹੈਗਾ, ਸਟਿਚਿੰਗ ਵਗੈਰਾ ਅਸੀਂ ਸਾਰਾ ਕੁਝ ਦੱਸ ਦਿਆਂਗੇ। ਦੁਪੱਟਾ ਕਹੋਗੇ ਤਾਂ ਦੁਪੱਟਾ ਤੁਹਾਨੂੰ ਲਗਾ ਕੇ ਦਵਾਂਗੇ। ਜੇ ਤੁਸੀਂ ਨਹੀਂ ਕਹੋਗੇ ਵੀ ਦੁਪੱਟੇ ਦੀ ਸਾਨੂੰ ਨਹੀਂ ਲੋੜ, ਹੈਗੇ ਨੇ ਵੀ ਸਾਡੇ ਕੋਲ, ਤਾਂ ਤੁਸੀਂ ਘਰੋਂ ਵੀ ਲੈ ਸਕਦੇ ਹੋਗੇ। ਇਹ ਹੈਗਾ ਜੀ ਅਗਲਾ ਕਲਰ, ਵਾਈਟ ਦੇ ਵਿੱਚ ਲਵੈਂਡਰ ਪ੍ਰਿੰਟ ਹੈਗਾ। ਸਟਿਚਿੰਗ ਆਪਣੇ ਕੋਲ ਅਵੇਲੇਬਲ ਹੈਗੀ ਹੈਗੀ, ਜੇ ਤੁਸੀਂ ਕਰਵਾਉਣਾ ਚਾਹੁੰਦੇ ਹੋ ਤਾਂ ਕਰਵਾ ਸਕਦੇ ਹੋਗੇ। ਜੇ ਤੁਸੀਂ ਨਹੀਂ ਕਰਵਾਉਣਾ ਚਾਹੁੰਦੇ ਹੈਗੇ ਤਾਂ ਤੁਸੀਂ ਇੱਦਾਂ ਵੀ ਮੰਗਵਾ ਸਕਦੇ ਹੋਗੇ। ਤੁਸੀਂ ਆਪਣਾ ਆਨਲਾਈਨ ਆਰਡਰ ਸਾਨੂੰ ਬੁਕਿੰਗ ਕਰ ਸਕਦੇ ਹੋਗੇ WhatsApp ਤੇ। ਤੇ ਇਹ ਦੇਖੋ, ਕਲਰ ਸਾਰੇ ਬਹੁਤ ਜ਼ਿਆਦਾ ਸੋਹਣੇ ਨੇਗੇ ਤੇ ਡਿਫਰੈਂਟ ਪ੍ਰਿੰਟ ਹੈਗਾ, ਡਿਫਰੈਂਟ ਡਿਜ਼ਾਈਨ ਨੇਗੇ ਪ੍ਰਿੰਟਿੰਗ ਦੇ ਵੀ ਤੇ ਗਰਮੀਆਂ ਵਾਲੇ ਸ਼ੇਡ ਨੇਗੇ। ਤੁਸੀਂ ਇਹ 'ਤੇ ਪੈਚ ਵਰਕ ਵੀ ਕਰਵਾ ਸਕਦੇ ਹੋਗੇ, ਜਿੱਦਾਂ ਮਤਲਬ ਇਹ 'ਤੇ ਔਰਗੈਂਜ਼ਾ ਦਾ ਕਰਾ ਲਓ ਜਾਂ ਕਾਟਨ ਦੇ ਵਿੱਚ ਕਰਾ ਲਓ ਕੁਛ ਵੀ। ਤੇ ਹੈਗਾ ਨੈਕਸਟ ਕਲਰ। ਇਹਦੇ ਨਾਲ ਦਾ ਆਪਣਾ ਸੂਟ ਕੱਲ੍ਹ ਸੇਲ ਹੋਇਆ, ਦੇਖੋ ਦੋ ਹੈਗੇ ਸੀਗੇ ਤੇ ਇੱਕ ਰਹਿ ਗਿਆ। ਜੇ ਕੋਈ ਲੈਣਾ ਚਾਹੁੰਦਾ ਤਾਂ ਆਪਣਾ ਫਾਸਟਲੀ ਆਰਡਰ ਕਰਿਆ ਕਰੋ ਤੇ ਇੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਬੈਲ ਆਈਕਨ ਜ਼ਰੂਰ ਦਬਾਇਓ ਤਾਂ ਕਿ ਨੋਟੀਫਿਕੇਸ਼ਨ ਤੁਹਾਡੇ ਕੋਲੇ ਨਾਲ ਦੀ ਨਾਲ ਪਹੁੰਚ ਸਕੇ, ਤੁਸੀਂ ਵੀਡੀਓ ਦੇਖ ਸਕੋ। ਜਦ ਤੱਕ ਤੁਸੀਂ ਵੀਡੀਓ ਦੇਖਦੇ ਹੋ, ਕਈ ਸੂਟ ਆਪਣੇ ਸੇਲ ਹੋ ਚੁੱਕੇ ਹੁੰਦੇ ਨੇ, ਤੁਹਾਨੂੰ ਮਿਲਦੇ ਵੀ ਨਹੀਂ ਹੈਗੇ ਤੇ ਨਾ ਉਹ ਦੁਬਾਰਾ, ਕਈ ਵਾਰ ਦੁਬਾਰਾ ਵੀ ਨਹੀਂ ਸਟਾਕ ਆਉਂਦਾ ਹੈਗਾ। ਦੇਖੋ, ਪ੍ਰਿੰਟਿੰਗ ਤੁਸੀਂ ਚੈੱਕ ਕਰ ਸਕਦੇ ਹੋਗੇ। ਪ੍ਰਿੰਟਿੰਗ ਸਾਰੀ ਮਤਲਬ ਇਹਨੂੰ ਜਦੋਂ ਤੁਸੀਂ ਡਿਜ਼ਾਈਨਰ ਬਣਾਓਗੇ ਨਾ ਤੇ ਲੈਸਿਸ ਵਗੈਰਾ ਦਾ ਡਿਜ਼ਾਈਨ ਦੇ ਕੇ, ਤਾਂ ਇਹ ਬਹੁਤ ਜ਼ਿਆਦਾ ਸੋਹਣੇ ਸਟਾਈਲਿਸ਼ ਸੂਟ ਬਣ ਜਾਣਗੇ। ਇਹ ਦੇਖੋ ਪ੍ਰਿੰਟ। ਜੇ ਤੁਸੀਂ ਇਹਦੇ ਨਾਲ ਮੈਚਿੰਗ ਕਰਵਾਉਣਾ ਚਾਹੁੰਦੇ ਹੋਗੇ ਤਾਂ ਮੈਚਿੰਗ ਵੀ ਹੋ ਜਾਊਗਾ, ਪਰ ਜਿਹੜੇ ਕਲਰ ਸਾਡੇ ਕੋਲ ਅਵੇਲੇਬਲ ਹੋਣਗੇ ਉਹੀ ਮੈਚਿੰਗ ਹੋਣਗੇ ਇਹਦੇ ਨਾਲ। ਤੁਸੀਂ ਜਿੱਦਾਂ ਇਹ ਚੈੱਕ ਨਿਊ ਉਹ ਬਣਾ ਸਕਦੇ ਹੋਗੇ ਤੇ ਬਾਟਮ ਤੇ ਵਰਕ ਕਰਵਾ ਸਕਦੇ ਹੋਗੇ ਤੇ ਬਹੁਤ ਜ਼ਿਆਦਾ ਸੋਹਣਾ ਸੂਟ ਬਣ ਜਾਊਗਾ। ਚੈੱਕ ਹੀ ਤੁਸੀਂ ਦੁਪੱਟਾ ਲਗਵਾ ਲਓ ਇਹਦੇ ਨਾਲ ਤੇ ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ। ਜੇ ਤੁਸੀਂ ਲੈਣਾ ਚਾਹੁੰਦੇ ਹੋ, WhatsApp ਤੇ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਫਾਈਨਲ ਕਰ ਸਕਦੇ ਹੋਗੇ। ਵਿਦਆਊਟ ਪੇਮੈਂਟ ਤੁਹਾਡਾ ਕੋਈ ਵੀ ਆਰਡਰ ਨਹੀਂ ਮੰਨਿਆ ਜਾਊਗਾ। ਜਿੰਨਾ ਟਾਈਮ ਤੁਹਾਡੀ ਪੇਮੈਂਟ ਨਹੀਂ ਆਉਂਦੀ ਹੈਗੀ, ਓਨਾ ਟਾਈਮ ਤੁਹਾਡਾ ਕੋਈ ਆਰਡਰ ਨਹੀਂ ਮੰਨਿਆ ਜਾਊਗਾ। ਜਦੋਂ ਤੁਹਾਡੀ ਪੇਮੈਂਟ ਹੋ ਗਈ, ਡਨ ਹੋ ਗਿਆ, ਨਾਲ ਦੀ ਨਾਲ ਤੁਹਾਡਾ ਸੂਟ ਸਾਈਡ 'ਤੇ ਰੱਖਿਆ ਜਾਊਗਾ ਤੇ ਨਾਲ ਦੀ ਨਾਲ ਤੁਹਾਨੂੰ ਕੋਰੀਅਰ ਕੀਤਾ ਜਾਊਗਾ। ਤੇ ਇਹ ਹੈਗੇ ਨੇ ਜੀ ਖਾਦੀ ਕਾਟਨ ਲੀਲਨ ਦੇ ਸੂਟ ਪਿਓਰ ਦੇ ਵਿੱਚ। ਤੁਸੀਂ ਲੈਣਾ ਚਾਹੁੰਦੇ ਹੋ, WhatsApp number ਨੀਚੇ ਮੈਂਸ਼ਨ ਹੈਗਾ, ਉੱਥੇ ਜਾ ਕੇ ਤੁਸੀਂ ਮੈਸੇਜ ਕਰ ਸਕਦੇ ਹੋਗੇ। ਉਮੀਦ ਕਰਦੀ ਹਾਂ ਸਾਡੀ ਵੀਡੀਓ ਪਸੰਦ ਆਈ ਹੋਊਗੀ, ਸੂਟ ਪਸੰਦ ਆ ਰਹੇ ਹੋਣਗੇ। ਨੈਕਸਟ ਵੀਡੀਓ ਤੁਹਾਡੇ ਲਈ ਅਸੀਂ ਜਲਦੀ ਲੈ ਕੇ ਆਵਾਂਗੇ। ਚੈਨਲ ਨੂੰ ਜਰੂਰ ਸਬਸਕ੍ਰਾਈਬ, ਲਾਈਕ ਐਂਡ ਕਮੈਂਟ ਜਰੂਰ ਕਰਿਓ। ਬਾਏ ਬਾਏ ਜੀ, ਸਤਿ ਸ਼੍ਰੀ ਅਕਾਲ।